ਬਹਾਦਰ ਜੀ ਦੇ 350ਵੇਂ ਸ਼ਹੀਦੀ ਪੁਰਬ ਨੂੰ ਸਮਰਪਿਤ Zee Punjab Haryana Himachal ਦੇ ਵੱਲੋਂ ਮਿਸ਼ਨ ਡਰੱਗ ਫ੍ਰੀ ਪੰਜਾਬ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ। ਤਾਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਤੇ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਣ ਦੇ ਮਕਸਦ ਦੇ ਨਾਲ ਇਸ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ। ਪੰਜਾਬ ਸਰਕਾਰ ਦੇ ਵੱਲੋਂ ਜਿਵੇਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ, ਇਸੇ ਤਰੀਕੇ ਦੇ ਨਾਲ ਇੱਕ ਜ਼ਿੰਮੇਵਾਰ ਅਦਾਰਾ ਹੋਣ ਦੇ ਨਾਤੇ ਸਾਡੀ ਵੀ ਤਰਜੀਹ ਇਹੀ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਈਏ। ਤਾਂ ਇਸੇ ਮੁਹਿੰਮ ਦੇ ਤਹਿਤ ਬਠਿੰਡਾ ਨਗਰ ਨਿਗਮ ਦੇ ਮੇਅਰ ਅਤੇ ਕੌਂਸਲਰਾਂ ਦੇ ਵੱਲੋਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦਾ ਅਹਿਦ ਲਿਆ ਗਿਆ। ਸਭ ਨੇ ਅਹਿਦ ਲਿਆ ਕਿ ਨਾ ਤਾਂ ਉਹ ਨਸ਼ਾ ਕਰਨਗੇ ਤੇ ਨਾ ਹੀ ਕਿਸੇ ਨੂੰ ਕਰਨ ਦੇਣਗੇ, ਤੇ ਜੇਕਰ ਕੋਈ ਵਿਅਕਤੀ ਨਸ਼ਾ ਕਰੇਗਾ ਤਾਂ ਉਸ ਨੂੰ ਵੀ ਇਸ ਨਸ਼ੇ ਦੀ ਦਲਦਲ ਦੇ ਵਿੱਚੋਂ ਬਾਹਰ ਕੱਢਿਆ ਜਾਵੇਗਾ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਪੁਰਬ ਮੌਕੇ Zee Punjab Haryana Himachal ਅਦਾਰੇ ਵੱਲੋਂ ਮਿਸ਼ਨ ਡਰੱਗ ਫ੍ਰੀ ਪੰਜਾਬ ਮੁਹਿੰਮ ਜਿਹੜੀ ਹੈ ਸ਼ੁਰੂ ਕੀਤੀ ਗਈ ਹੈ। ਉਸੇ ਮੁਹਿੰਮ ਤਹਿਤ ਅੱਜ ਬਠਿੰਡਾ ਦੇ ਮੇਅਰ ਪਦਮਜੀਤ ਮਹਿਤਾ ਅਤੇ ਉਹਨਾਂ ਦੀ ਸਮੂਹ ਟੀਮ ਜਿਹੜੀ ਹੈ ਉਹ ਇਸ ਮੁਹਿੰਮ ਦਾ ਹਿੱਸਾ ਬਣੇ ਨੇ। ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਹੈ ਉਹ ਸਟਾਰਟ ਕੀਤੀ ਗਈ ਹੈ, ਜਿਸ ਦਾ ਬਹੁਤ ਵਧੀਆ ਰਿਸਪੌਂਸ ਲੋਕਾਂ ਦੇ ਵਿੱਚ ਮਿਲ ਰਿਹਾ ਹੈ, ਕਿਉਂਕਿ ਪੰਜਾਬ ਨੂੰ ਜਿਹੜਾ ਨਸ਼ਾ ਮੁਕਤ ਕਰਨਾ ਤੇ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਹੈ, ਤਾਂ ਕਿਵੇਂ ਪੰਜਾਬ ਨੂੰ ਨਸ਼ਾ ਮੁਕਤ ਜਿਹੜਾ ਕੀਤਾ ਜਾਵੇ, ਸਾਡੇ ਅਦਾਰੇ ਵੱਲੋਂ ਇਸ ਅਹਿਮ ਜਿਹੜੀ ਹੈ ਅਹਿਮ ਜਿਹੜਾ ਭੂਮਿਕਾ ਨਿਭਾਉਂਦੇ ਹੋਏ ਤਾਂ ਇਸ ਦੇ ਉੱਤੇ ਜਿਹੜਾ ਕੰਮ ਕੀਤਾ ਜਾ ਰਿਹਾ ਹੈ। ਤਾਂ ਇਸ ਮੁਹਿੰਮ ਨੂੰ ਜਿਹੜਾ ਘਰ ਘਰ ਤੱਕ ਲੈ ਕੇ ਜਾਣਾ, ਨੌਜਵਾਨਾਂ ਤੱਕ ਲੈ ਕੇ ਜਾਣਾ। ਮੇਰੇ ਨਾਲ ਪਦਮਜੀਤ ਮਹਿਤਾ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੇਅਰ ਜਿਹੜੇ ਨਗਰ ਨਿਗਮ ਬਠਿੰਡਾ ਤੋਂ ਨੇ, ਉਹ ਕੀ ਸੋਚਦੇ ਨੇ। ਮੇਅਰ ਸਾਹਿਬ, Zee Punjab Haryana Himachal ਟੀਮ ਵੱਲੋਂ ਜਿਹੜੀ ਹੈ ਅਦਾਰੇ ਵੱਲੋਂ ਇਹ ਇੱਕ ਮੁਹਿੰਮ ਜਿਹੜੀ ਹੈ mission drug free Punjab start ਕੀਤਾ ਗਿਆ, ਕੀ ਤੁਹਾਡਾ ਕਹਿਣਾ ਹੈ ਇਸ ਦੇ ਬਾਰੇ?
ਪਹਿਲਾਂ ਤਾਂ ਮੈਂ Zee Punjab Haryana Himachal ਦਾ ਧੰਨਵਾਦ ਕਰਨਾ ਚਾਹੂੰਗਾ, ਜਿਨ੍ਹਾਂ ਨੇ ਪੰਜਾਬ ਨੂੰ ਬਚਾਉਣ ਲਈ ਐਡਾ ਵੱਡਾ ਸੰਕਲਪ ਚੱਕਿਆ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਪੁਰਬ ਤੇ ਇਹਨਾਂ ਨੇ ਐਡਾ ਸੋਹਣਾ ਕਦਮ ਚੁੱਕਿਆ ਤੇ ਮੈਂ ਇਹਨਾਂ ਨੂੰ ਵਧਾਈ ਦਾ ਪਾਤਰ ਸਮਝਦਾ ਤੇ ਮੈਂ ਧੰਨਵਾਦ ਵੀ ਕਰਦਾ ਕਿ ਆਲਰੇਡੀ ਜਿਹੜੀ ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਸ 'ਚ ਜਿੱਦਾਂ ਆਪਾਂ ਦੇਖ ਰਹੇ ਹਾਂ ਕਿ ਸਾਰੇ ਪੰਜਾਬ ਨੇ ਹੀ ਬਹੁਤ ਸਾਥ ਦਿੱਤਾ, ਬਹੁਤ ਵੱਡਾ ਹੁੰਗਾਰਾ ਭਰਿਆ ਸਾਡੇ ਪੰਜਾਬ ਨੂੰ ਫਿਰ ਤੋਂ ਰੰਗਲਾ ਪੰਜਾਬ ਬਣਾਉਣ ਲਈ। ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਦੇ ਤਹਿਤ ਆਪਾਂ ਜਿਹੜੀ ਸਪੀਡ ਦੇ ਨਾਲ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਮਿਹਨਤ ਕਰ ਰਹੇ ਹਾਂ, ਸਾਰੇ ਰਲ ਮਿਲ ਕੇ ਪੰਜਾਬ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਸ ਦੇ ਵਿੱਚ Zee Punjab Himachal ਹਰਿਆਣਾ ਦਾ ਜਿਹੜਾ ਯੋਗਦਾਨ ਹੈ ਉਹ ਬਹੁਤ ਹੀ ਸਲਾਹੁਣਯੋਗ ਹੈ ਤੇ ਮੈਂ ਇਸ ਗੱਲ ਲਈ ਸਾਰਿਆਂ ਦਾ ਧੰਨਵਾਦ ਵੀ ਕਰਦਾ ਤੇ ਇਸ ਗੱਲ ਦੀ ਪਖਿਆਈ ਕਰਦਾ ਕਿ ਅਸੀਂ ਸਾਰੇ ਪੰਜਾਬ ਵਾਸੀ, ਬਠਿੰਡਾ ਵਾਸੀ ਤੁਹਾਡੇ ਨਾਲ ਹੈ ਤੇ ਇਸ ਸੰਕਲਪ ਦੇ ਵਿੱਚ ਜੋ ਅਸੀਂ ਵੱਧ ਤੋਂ ਵੱਧ ਸਾਥ ਦੇ ਸਕੀਏ ਉਹ ਦੇਵਾਂਗੇ।
ਜੀ, ਮੇਰੇ ਨਾਲ ਕਾਉਂਸਲਰ ਵੀ ਨੇ, ਹੋਰ ਵੀ ਉਹਨਾਂ ਨਾਲ ਗੱਲਬਾਤ ਕਰਦੇ ਆ। ਤੁਸੀਂ ਅੱਗੇ ਆਓ ਥੋੜਾ ਜਿਹਾ। ਜਿਹੜੀ ਮੁਹਿੰਮ ਜੀ ਮੀਡੀਆ ਵੱਲੋਂ ਸਟਾਰਟ ਕੀਤੀ ਗਈ ਹੈ ਮਿਸ਼ਨ ਡਰੱਗ ਫ੍ਰੀ ਪੰਜਾਬ, ਕਿਵੇਂ ਦੇਖਦੇ ਹੋ ਤੁਸੀਂ, ਕੀ ਇਸ ਦੇ ਵਿੱਚ ਜਿਹੜਾ ਤੁਹਾਡਾ ਅਹਿਮੀਅਤ ਰਹੇਗੀ?
ਪਹਿਲੇ ਤਾਂ ਮੈਂ ਆਪ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਜੀ ਨਿਊਜ਼ ਪੰਜਾਬ ਹਰਿਆਣਾ ਹਿਮਾਚਲ ਜੀ ਦੇ ਅਦਾਰੇ ਨੂੰ, ਜੋ ਤੁਸੀਂ ਇਹ ਬਹੁਤ ਵਧੀਆ ਕੰਮ ਕਰ ਰਹੇ ਹੋ, ਪੰਜਾਬ ਨਸ਼ਾ ਮੁਕਤ ਦੇ ਲਈ ਤੁਸੀਂ ਜੋ ਕੰਮ ਕਰ ਰਹੇ ਹੋ। ਸਾਡੇ ਮੇਅਰ ਸਾਹਿਬ ਜੀ ਨੇ ਤੁਹਾਨੂੰ ਸਾਰੀ ਹੀ ਜੋ ਸਰਕਾਰ ਵੱਲੋਂ ਹਦਾਇਤਾਂ ਸੀਗੀਆਂ ਉਹ ਤੁਹਾਨੂੰ ਜਾਣੂ ਕਰਵਾਇਆ ਹੈ। ਸਾਰੇ ਕੌਂਸਲ ਸਾਹਿਬ ਜੀ ਦਾ ਧੰਨਵਾਦ ਕਰਦੇ ਹਾਂ, ਮੇਅਰ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜੋ ਲਗਾਤਾਰ ਸਰਕਾਰ ਦੇ ਨਾਲ ਮੋਢਾ ਮੋਢਾ ਲਾ ਕੇ ਇਹ ਕੰਮ ਕਰ ਰਹੇ ਹਨ। ਉਹਨਾਂ ਦੇ ਨਾਲ ਕੌਂਸਲਰ ਵੀ ਅਸੀਂ ਕੰਮ ਕਰ ਰਹੇ ਹਾਂ। ਔਰ ਪਿੱਛੇ ਜੇ ਤੁਸੀਂ ਦੇਖਿਆ ਹੈਗਾ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਪੁਰਬ ਜੋ ਮਨਾਇਆ ਗਿਆ ਹੈ, ਉਹਦੇ ਸੰਬੰਧ ਵਿੱਚ ਜੀ ਅਦਾਰਾ ਪੰਜਾਬ ਹਰਿਆਣਾ ਹਿਮਾਚਲ ਜੀ ਦਾ ਧੰਨਵਾਦ ਕਰਦੇ ਹਾਂ ਔਰ ਪੰਜਾਬ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ, ਜੋ ਇੱਕ ਬਹੁਤ ਵਧੀਆ ਮੁਹਿੰਮ ਚਲਾਈ ਹੈ ਕਿ ਕਿਸ ਤਰ੍ਹਾਂ ਅਸੀਂ ਪੰਜਾਬ ਦੀ ਜਵਾਨੀ ਨੂੰ ਬਚਾਈਏ, ਜੋ ਸਾਡੇ ਆਉਣ ਵਾਲੇ ਭਵਿੱਖ ਹਨ ਪੰਜਾਬ ਦੇ ਨੌਜਵਾਨ, ਉਹਨਾਂ ਪ੍ਰਤੀ ਸਰਕਾਰ ਨੇ ਬਹੁਤ ਜ਼ਿਆਦਾ ਸਖਤ ਕਦਮ ਚੁੱਕਿਆ ਹੈ। ਤੁਸੀਂ ਵੇਖ ਸਕਦੇ ਹੋ ਪੂਰੇ ਪੰਜਾਬ ਵਿੱਚ ਜੋ ਵੀ ਕੋਈ ਬੰਦਾ ਨਸ਼ਾ ਵੇਚਦਾ ਹੈ ਜਾਂ ਨਸ਼ਾ ਫੜਿਆ ਜਾਂਦਾ ਹੈ, ਇਸ ਤੋਂ ਪਹਿਲਾਂ ਕਿਸੇ ਸਰਕਾਰ ਨੇ ਇਸ ਤਰ੍ਹਾਂ ਦੀਆਂ ਜੋ ਸਕੀਮਾਂ ਸੀ ਨਹੀਂ ਕੀਤੀਆਂ ਸੀ, ਜਿਸ ਕਰਕੇ ਸਾਡੇ ਨੌਜਵਾਨ ਬੱਚੇ, ਮਾਵਾਂ ਦੇ ਪੁੱਤ, ਭੈਣਾਂ ਦੇ ਵੀਰ, ਇਕੱਲੇ ਇਕੱਲੇ ਵੀਰ ਜੋ ਭੈਣਾਂ ਦੇ ਸਨ, ਉਹ ਨਸ਼ੇ ਕਰਕੇ ਇਸ ਜਹਾਨ ਤੋਂ ਚਲੇ ਗਏ ਹਨ। ਤੇ ਇਸੇ ਤਰ੍ਹਾਂ ਹੀ ਸਾਡੇ ਬੱਚੇ ਹਿੰਦੁਸਤਾਨ ਦੀ ਨਾਮ ਰੋਸ਼ਨ ਕਰਦੇ ਰਹਿਣ ਤੇ ਪੰਜਾਬ ਦਾ ਨਾਮ ਰੋਸ਼ਨ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਮੇਰੇ ਨਾਲ ਹੋਰ ਵੀ ਐਮਸੀ ਖੜੇ ਹੋਏ ਨੇ, ਗੱਲਬਾਤ ਕਰਦੇ ਆ। ਤੁਸੀਂ ਵੀ ਇੱਥੋਂ ਦੇ ਕਾਉਂਸਲਰ ਹੋ, ਕੀ ਸੋਚਦੇ ਹੋ ਇਸ ਦੇ ਬਾਰੇ?
ਦੇਖੋ ਜੀ, ਮੈਂ ਧੰਨਵਾਦ ਕਰਦਾ ਜੀ ਮੀਡੀਆ ਦਾ ਔਰ ਪੰਜਾਬ ਗੌਰਮੈਂਟ ਦਾ, ਜਿਹੜਾ ਇਹ ਮੁਹਿੰਮ ਚਲਾਈ ਹੈ, ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਹੈ। ਹਰ ਆਵਾਮ ਨੂੰ, ਯਾਨੀ ਕਿ ਪੰਜਾਬ ਦੀ ਆਵਾਮ ਨੂੰ ਸਾਥ ਲੱਗਣਾ ਚਾਹੀਦਾ ਹੈ। ਸਮਾਜ ਸੇਵੀ ਜਾਂ ਕੌਂਸਲਰ ਨਾਲ ਜਾਂ ਸੀਐਮ ਨਾਲ ਕੁਝ ਨਹੀਂ ਹੁੰਦਾ, ਜਦੋਂ ਤੱਕ ਜਨਤਾ ਸਾਥ ਨਹੀਂ ਦਿੰਦੀ, ਤੇ ਇਕੱਲਾ ਮਿਹਣੇ ਦੇਣ ਨਾਲ ਕੁਝ ਨਹੀਂ ਹੋ ਜਾਂਦਾ ਜੀ। ਅਸੀਂ ਤਾਂ ਕਹਿੰਦੇ ਵੀ ਜਨਤਾ ਜਦੋਂ ਸਾਥ ਦਊਗੀ ਤੇ ਐਟੋਮੈਟਿਕ ਹੀ ਹਰਾ ਭਰਾ ਪੰਜਾਬ ਔਰ ਰੰਗਲਾ ਪੰਜਾਬ, ਜਿਹੜਾ ਮੁਹਿੰਮ ਪੰਜਾਬ ਗੌਰਮੈਂਟ ਨੇ ਛੇੜੀ ਹੋਈ ਹੈ, ਉਹ ਉਸੇ ਕਾਮਯਾਬ ਹੋਊਗੀ ਜੋ ਜਨਤਾ ਦਾ ਸਾਥ ਮਿਲੂਗਾ।
ਬਿਲਕੁਲ, ਤੁਸੀਂ ਕੀ ਸੋਚਦੇ ਹੋ ਇਸ ਦੇ ਬਾਰੇ? ਤੁਸੀਂ ਵੀ ਕਾਉਂਸਲਰ ਹੋ, ਤੁਹਾਡੇ ਆਸ-ਪਾਸ ਜੇ ਕੋਈ ਬੱਚਾ ਨਸ਼ਾ ਕਰਦਾ ਹੈ ਤਾਂ ਕਿਵੇਂ ਉਸ ਨੂੰ ਜਿਹੜਾ ਹਸਪਤਾਲਾਂ ਤੱਕ ਲੈ ਕੇ ਜਾਣਾ ਜਾਂ ਨਸ਼ਾ ਛੁਡਾਊ ਕੇਂਦਰਾਂ ਤੱਕ ਲੈ ਕੇ ਜਾਣਾ?
ਮੇਰੇ ਹਿਸਾਬ ਨਾਲ ਤਾਂ ਦੇਖੋ ਜੀ, ਆਹ ਜਿਹੜਾ ਤੁਸੀਂ ਕਦਮ ਚੱਕਿਆ ਆਪਣਾ ਗੁਰੂ ਤੇਗ ਬਹਾਦਰ ਜੀ 300 ਸਾਲਾ ਸ਼ਹੀਦੀ ਦਿਹਾੜੇ ਦੇ ਉੱਤੇ, ਇਹ ਤੁਹਾਡੀ ਟੀਮ ਜੀ ਮੀਡੀਆ ਪੰਜਾਬ ਹਰਿਆਣਾ ਹਿਮਾਚਲ ਬਹੁਤ ਬਹੁਤ ਵਧਾਈ ਦੇ ਪਾਤਰ ਹੋ ਤੁਸੀਂ। ਤੇ ਮੈਂ ਤੇ ਮੇਰੀ ਟੀਮ, ਮੈਂ ਤੁਹਾਨੂੰ ਆਸ਼ਵਾਸਨ ਦਿੰਦਾ ਤੇ ਮੇਅਰ ਸਾਹਿਬ ਜਿਵੇਂ ਮੇਅਰ ਸਾਹਿਬ ਦੇ ਨਾਲ ਰਲ ਕੇ ਅਸੀਂ ਜੋ ਵੀ ਸਾਡੇ ਆਲੇ ਦੁਆਲੇ ਕੋਈ ਨਸ਼ਾ ਕਰਦਾ, ਉਹਨੂੰ ਕਿਸੇ ਤਰ੍ਹਾਂ ਵੀ ਮਤਲਬ ਜਿਹੜੇ ਆਊਟ ਸੈਂਟਰ ਹੈ ਉਹਨਾਂ ਤੋਂ ਪਹੁੰਚਾਵਾਂਗੇ ਤੇ ਨਾਲੇ ਮੇਅਰ ਸਾਹਿਬ ਦਾ ਜਿਵੇਂ ਹੁਕਮ ਹੋਵੇਗਾ, ਸਾਡੀ ਟੀਮ ਉਹਨਾਂ ਨਾਲ ਰਲ ਕੇ ਖੜੇ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।
ਜੀ ਬਿਲਕੁਲ, ਮੇਰੇ ਨਾਲ ਨੌਜਵਾਨ ਮੁੰਡਾ ਖੜਾ ਹੈ, ਸਪੋਰਟਸ ਵਾਲਾ ਖਿਡਾਰੀ ਵੀ ਹੈ। ਤਾਂ ਤੁਸੀਂ ਕੀ ਸੋਚਦੇ ਹੋ ਜਿਹੜੀ ਇਹ ਮੁਹਿੰਮ ਚਲਾਈ ਗਈ ਹੈ, ਤਾਂ ਇਸ ਦੇ ਬਾਰੇ ਐਜ ਏ ਨੌਜਵਾਨ ਤੁਸੀਂ ਕੀ ਸੋਚਦੇ ਹੋ?
ਮੈਂ ਸੋਚਦਾ ਜੀ ਬਹੁਤ ਵਧੀਆ ਕੰਮ ਕਰ ਰਹੇ ਹੋ ਤੁਸੀਂ ਵੀ, ਥੋੜ੍ਹਾ ਜ਼ੀ ਮੀਡੀਆ ਬਹੁਤ ਵਧੀਆ ਕੰਮ ਕਰ ਰਿਹਾ ਪੰਜਾਬ ਹਰਿਆਣਾ ਦਾ ਜੀ।
ਨਸ਼ਾ ਛੱਡਣ ਦੀ ਗੱਲ ਹੈ, ਨਸ਼ਾ ਕਿਵੇਂ ਤੁਹਾਨੂੰ ਲੱਗਦਾ ਹੈ ਕਿ ਜਿਹੜਾ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਿਵੇਂ ਕੀਤਾ ਜਾ ਸਕਦਾ?
ਆਪਣੇ ਬੱਚਿਆਂ ਨੂੰ ਸਪੋਰਟਸ ਕੋਟੇ ਜੁਆਇਨ ਕਰਾਓ ਜੀ, ਵਧੀਆ ਵਧੀਆ ਚੀਜ਼ਾਂ ਸਿਖਾਓ, ਜਿੰਮ ਜੁਮ ਜੁਆਇਨ ਕਰਾਓ ਜੀ ਵਧੀਆ। ਠੀਕ ਹੈ ਜੀ। ਬਾਕੀ ਮੇਅਰ ਸਾਹਿਬ ਆਪਣੇ ਬਹੁਤ ਵਧੀਆ ਕੰਮ ਕਰੀ ਜਾਂਦੇ ਆ। ਠੀਕ ਹੈ ਜੀ। ਹਰ ਸਕੂਲਾਂ ਦੇ ਵਿੱਚ ਬਾਕਸ ਬਣਾਇਆ ਹੋਇਆ, ਉੱਥੇ ਤੁਹਾਡਾ ਨਾਂ ਨਹੀਂ ਦੱਸਿਆ ਜਾਊਗਾ, ਤੁਸੀਂ ਉਹਦੇ ਵਿੱਚ ਲੈਟਰ ਪਾਓ ਅਤੇ ਬਾਕੀ ਕਾਰਵਾਈ ਕੀਤੀ ਜਾਊਗੀ ਉਹਨਾਂ 'ਤੇ।
ਮੇਰੇ ਨਾਲ ਹੋਰ ਵੀ ਕਾਉਂਸਲਰ ਖੜੇ ਹੋਏ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਕੀ ਸੋਚਦੇ ਹੋ ਤੁਸੀਂ ਇਸ ਮੁਹਿੰਮ ਬਾਰੇ ਜਿਹੜੀ Zee Punjab Haryana Himachal ਵੱਲੋਂ ਚਲਾਈ ਗਈ ਹੈ?
ਜਿਹੜੀ ਇਹ ਮੁਹਿੰਮ ਚਲਾਈ ਗਈ ਹੈ, ਬਹੁਤ ਵਧੀਆ ਮੁਹਿੰਮ ਹੈ, ਕਿਉਂਕਿ ਜਿਹੜੇ ਨਸ਼ੇ ਦੇ ਸੌਦਾਗਰ ਹੈ, ਜਿਹੜੇ ਕਿ ਪੰਜਾਬ ਲੈਵਲ ਤੇ ਕੰਮ ਕਰਦੇ ਆ, ਆਪਾਂ ਨੂੰ ਉਹਨੂੰ ਵੀ ਨਕੇਲ ਪਾਉਣੀ ਚਾਹੀਦੀ। ਜੇ ਉਹਨਾਂ ਨਕੇਲ ਪਊਗੀ ਤਾਂ ਹੀ ਛੋਟੇ ਜਿਹੜੇ ਹੈਗੇ ਆ ਉਹਨਾਂ ਨੂੰ ਨਕੇਲ ਪਊਗੀ। ਤੇ ਮੈਂ ਦੇਖਦਾ ਜੋ ਸਿਰੇ ਅਖਬਾਰ ਪੜ੍ਹਦਾ ਹੁੰਦਾ ਤੇ ਡੇਲੀ ਹੀ ਕਿਤੋਂ ਨਾ ਕਿਤੋਂ ਕੋਈ ਨਾ ਕੋਈ ਫੜਿਆ ਜਾਂਦਾ। ਉਹਦਾ ਕਾਰਨ ਕੀ ਕਿ ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ ਕਿ ਉਹ ਡਰੱਗਸ ਤੇ ਜਿਹੜਾ ਉਹ ਕੰਮ ਕਰ ਰਹੀ ਹੈ।
ਸਖਤ ਜਿਹੜੀ ਹੈ ਜੀ,
ਹਾਂ, ਬਿਲਕੁਲ ਸਖਤ ਕੰਮ ਕਰ ਰਹੀ ਹੈ ਜੀ। ਪਹਿਲਾਂ ਵੀ ਸਰਕਾਰਾਂ ਆਈਆਂ, ਪਹਿਲਾਂ ਉਹਨਾਂ ਨੇ ਮਤਲਬ ਕਿ ਇੰਨਾ ਨਹੀਂ ਸਖਤ ਕੰਮ ਕੀਤਾ ਜਿੰਨਾ ਕਿ ਮਾਨ ਸਰਕਾਰ ਕਰ ਰਹੀ ਹੈ।
ਜੀ ਤੁਸੀਂ ਸਰ ਕੀ ਸੋਚਦੇ ਹੋ?
ਮੈਂ ਇਹ ਜਿਹੜੀ ਤੁਹਾਡੇ Zee Punjab Haryana ਐਂਡ Himachal ਵੱਲੋਂ ਜੋ ਇਹ ਨਸ਼ਾ ਵਿਰੋਧੀ ਜੋ ਮੁਹਿੰਮ ਚਲਾਈ ਗਈ ਆ, ਬਹੁਤ ਚੰਗੀ ਆ, ਬਹੁਤ ਵਧੀਆ ਹੈ। ਬਹੁਤ ਸਾਰੀਆਂ ਸਮਾਜ ਸੇਵੀ ਬੰਦੀਆਂ ਜਥੇਬੰਦੀਆਂ ਨੇ, ਸੰਸਥਾਵਾਂ ਨੇ, ਜਿਹੜੇ ਲੋਕ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ ਉਹਨਾਂ ਵੱਲੋਂ ਤੇ ਪੰਜਾਬ ਸਰਕਾਰ ਨੇ ਵੀ ਮੇਰੇ ਖਿਆਲ ਨਾਲ ਕਾਫੀ ਵੱਡੇ ਪੱਧਰ ਤੇ ਇਸ ਮੁਹਿੰਮ ਦਾ ਸ਼ੁਰੂ ਕੀਤਾ ਹੈ।
ਸੰਸਥਾ
ਜਿਹੜੇ ਜ਼ਿਲ੍ਹਿਆਂ ਦੇ ਵਿੱਚ ਅਫਸਰ ਲੱਗੇ ਨੇ, ਜਿਹੜੇ ਪੁਲਿਸ ਅਫਸਰ ਹੈ ਜਾਂ ਕੋਈ ਪ੍ਰਸ਼ਾਸਨ ਹੈ, ਉਹ ਕਿਸੇ ਨਾ ਕਿਸੇ ਸਾਰੇ ਮੇਰਾ ਖਿਆਲ ਗੰਭੀਰਤਾ ਨਾਲ ਇਹ ਕੰਮ ਕਰ ਰਹੇ ਆ। ਤੇ ਅਸੀਂ ਵੀ ਤੁਹਾਡੇ ਜਿਹੜਾ ਚੈਨਲ ਹੈ ਤੇ ਉਹਨਾਂ ਨੇ ਸ਼ੁਰੂ ਕੀਤਾ, ਅਸੀਂ ਵੀ ਉਹਦੀ ਪ੍ਰਸ਼ੰਸਾ ਕਰਦੇ ਹਾਂ। ਤੇ ਜਿਹੜੇ ਚੁਣੇ ਹੋਏ ਲੋਕ ਹੈਗੇ ਆ ਤੇ ਉਹ ਸਾਰੇ ਇਸ ਦੇ ਹੱਕ 'ਚ ਲੱਗੇ ਆ ਤੇ ਜਿਹੜੇ ਵੱਡੇ ਸਮਗਲਰ ਹੈ ਉਹਨਾਂ ਨੂੰ ਨੱਥ ਪਾਉਣ ਦੀ ਜ਼ਰੂਰਤ ਹੈ, ਇਹਨੂੰ ਪੰਜਾਬ ਦੇ ਚੋਂ ਭਜਾਉਣ ਦੀ ਜ਼ਰੂਰਤ ਹੈ।
ਇਹ ਮੁਹਿੰਮ ਜਿਹੜੀ ਚਲਾਈ ਗਈ ਹੈ, ਤਾਂ ਇਸ ਮੁਹਿੰਮ ਨੂੰ ਵੱਧ ਚੜ੍ਹ ਕੇ ਲੋਕਾਂ ਵਿੱਚ ਲੈ ਕੇ ਜਾਣਾ, ਲੋਕਾਂ ਨੂੰ ਨਾਲ ਲਾਉਣਾ ਕਿ ਕਿਸ ਤਰ੍ਹਾਂ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਿੱਚ ਅਸੀਂ ਆਪ ਦਾ ਅਹਿਦ ਜਿਹੜਾ ਉਹ ਨਿਭਾ ਸਕਦੇ ਹਾਂ। ਤਾਂ ਮੀਡੀਆ, ਸਾਡੀ ਜੀ ਮੀਡੀਆ ਦੀ ਟੀਮ ਜਿਹੜੀ ਹੈ ਵੱਡੇ ਪੱਧਰ ਦੇ ਉੱਤੇ ਨਸ਼ਾ ਛੁਡਾਊ ਮੁਹਿੰਮ ਨੂੰ ਲੈ ਕੇ ਜਿਹੜੀ ਹੈ ਲੋਕਾਂ ਤੱਕ ਜਿਹੜਾ ਘਰ ਘਰ ਤੱਕ ਜਾਵੇਗੀ। ਕੈਮਰਾਮੈਨ ਗੋਲਡੀ ਦੇ ਨਾਲ ਕੁਲਬੀਰ ਬੀਰਾ, ਜੀ ਮੀਡੀਆ।